गौसुल वरा की महफिल महफिल। गौसुल वरा की महफिल जो भी सजा रहे हैं। गौसुल।
ਗੰਨੇ ਖੇਤਾਂ ਦੇ ਬੰਨੇ ਚੰਨੇ, ਚੂਪਦੀ ਫਿਰਦੀ ਗੰਨੇ, ਰਾਂਝਣੇ ਦੀ ਹੀਰ ਨੀ। ਓ ਕੋਮਲ ਜੀਆਂ ਬੁੱਲੀਆਂ ਉੱਤੇ ਆ ਜੂਗਾ ਚੀਰ ਨੀ, ਕੋਮਲ ਜੀਆਂ ਬੁੱਲੀਆਂ ਉੱਤੇ ਆ ਜੂਗਾ ਚੀਰ ਨੀ, ਕੋਮਲ ਜੀਆਂ ਬੁੱਲੀਆਂ ਉੱਤੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਫੌਜੀ ਸਰਦਾਰ ਅਮਰੀਕ ਸਿੰਘ ਸੰਧੂ, ਪੀਰ ਬਾਬਾ ਮੰਗੇ ਸ਼ਾਹ, ਪਿੰਡ ਨੌਸ਼ਹਿਰਾ ਪੰਨੂਆਂ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ, ਤੇ ਸਮੂਹ ਸੰਗਤਾਂ ਦੇ ਨਗਰ ਖੇੜੇ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਰਲ ਮਿਲ ਕੇ ਸਾਰਾ ਇਹ ਪ੍ਰੋਗਰਾਮ ਨਿਭਾਇਆ ਹੈ। ਇਹਨਾਂ ਬਾਬਿਆਂ ਦੀ ਮਾੜੀ ਮਿਹਰਬਾਨੀ ਹੈ, ਸਾਡੇ ਸਾਡਾ ਪਿੰਡ ਜਿਹੜਾ ਇਹਨਾਂ ਨੇ ਵਸਾਇਆ ਹੈਗਾ ਤੇ ਬਹੁਤ ਚੜ੍ਹਦੀ ਕਲਾ, ਬਾਬੇ ਦੀ ਕਿਰਪਾ ਵਾ ਤੇ ਸਾਰਾ ਨਗਰ ਬੜੀ ਖੁਸ਼ੀ ਨਾਲ ਰਹਿੰਦਾ ਹੈ। ਤੇ ਅੱਜ ਜੋ ਵੀ ਆਪਣੇ ਪੱਤਰਕਾਰ ਭਰਾ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਾਡੇ ਕੋਲ ਪੁੱਛ ਕੇ ਤੇ ਇਹਨਾਂ ਦਾ ਮੈਸੇਜ ਹਰ ਇੱਕ ਦੁਨੀਆ ਤੱਕ ਪਹੁੰਚਾਇਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੀ ਸੰਗਤ ਸਾਡੀ, ਜਿੰਨੇ ਵੀ ਮੁੰਡੇ ਆ ਸਾਡੇ ਨੌਜਵਾਨ ਮੁੰਡੇ, ਇਹ ਸਾਰੇ ਰਲ ਮਿਲ ਕੇ ਮੇਲਾ ਕਰਦੇ ਨੇ। ਤੇ ਹਰ ਇੱਕ ਮੇਲੇ ਦੇ ਵਿੱਚ ਇੱਕ ਭਾਦੋਂ ਦੇ ਪੰਦਰਵੇਂ ਮੇਲਾ ਹੁੰਦਾ ਤੇ ਇੱਕ ਇਸ ਮਹੀਨੇ ਦੀ ਤੀਹ ਤਰੀਕ ਨੂੰ ਮੇਲਾ ਹੁੰਦਾ। ਤੇ ਬਾਕੀ ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ ਵਾ ਦੀ ਮਿਹਰਬਾਨੀ। ਤੁਹਾਨੂੰ ਜੀ ਆਇਆਂ ਨੂੰ, thank you.
ਧੰਨ ਪੀਰ ਬਾਬਾ ਮੰਗੇ ਸ਼ਾਹ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਮੇਲਾ ਮਨਾਇਆ ਜਾਂਦਾ ਜੀ। ਬਹੁਤ ਦੁਨੀਆ ਦੇ ਪਰਿਵਾਰ, ਮਤਲਬ ਕਿ ਸਾਰੇ ਪਿੰਡ ਦੇ ਸੰਬੰਧ ਨਾਲ ਮਨਾਇਆ ਜਾਂਦਾ ਜੀ ਮੇਲਾ। ਤੇ ਬਾਕੀ ਆ ਮੇਰੇ ਵੀਰ ਆ, ਭਰਾ, ਕਮੇਟੀ ਸਾਂਝੀ ਬਣੀ ਹੈ ਜੀ, ਇੱਕ ਪਰਿਵਾਰ ਨੂੰ ਰਹਿੰਦੇ। ਹਰ ਸਾਲ ਹੀ ਬਹੁਤ ਵਧੀਆ ਤਰੀਕੇ ਨਾਲ ਮੇਲਾ ਮਨਾਉਂਦੇ ਆ ਜੀ ਪਿੰਡ ਦਾ। ਸੋ ਬੜੀ ਇੱਥੇ ਬਾਬਿਆਂ ਦੀ ਕਿਰਪਾ ਵਾ, ਸ਼ੁਰੂ ਤੋਂ ਇਤਿਹਾਸਕ ਮੇਲਾ ਜੀ, ਸਾਡੇ ਵੱਡ ਵਡੇਰੇ ਕਰਾਉਂਦੇ ਰਹੇ ਆ ਤੇ ਹੁਣ ਸੇਵਾ ਮਿਲੀ ਹੈ ਜੀ, ਹਰ ਇੱਕ ਭੈਣ ਭਰਾ ਸਾਰੇ ਇੱਥੇ ਕਰਦੇ ਆ ਜੀ।
सर, ये जो मेले की तैयारी है, कितने टाइम पहले स्टार्ट की जाती है?
ਇੱਕ ਮਹੀਨਾ ਪਹਿਲਾਂ ਕੀਤੀ ਜਾਂਦੀ ਹੈ ਜੀ।
ਇੱਕ ਮਹੀਨਾ ਪਹਿਲਾਂ।
ਹਾਂਜੀ।
कितना संगत और कहाँ कहाँ से संगत आती है?
ਬਹੁਤ ਦੂਰ ਦੂਰ ਤੋਂ, ਹਰਿਆਣਾ, ਪੰਜਾਬ, ਹਰ ਇੱਕ ਸਟੇਟ ਤੋਂ ਸੰਗਤ ਆਉਂਦੀ ਹੈ ਜੀ ਇੱਥੇ। ਹਾਂਜੀ। ਬਹੁਤ ਕਿਰਪਾ ਇਹਨਾਂ ਦੀ, ਮਹਾਰਾਜ ਨੇ ਇੱਕ ਧੇਲੀ ਤੋਂ ਪਿੰਡ ਵਸਾਇਆ ਜੀ।
सर आपने
ਹਾਂਜੀ।
सर, आप नगरवासी को क्या मैसेज देना चाहते हैं?
ਨਗਰ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਜੀ, ਹਰ ਸਾਲ ਦੀ ਤਰ੍ਹਾਂ ਇੱਥੇ ਹੁੰਮ ਹੁਮਾ ਕੇ ਪਹੁੰਚਣ ਤੇ ਸਾਡੇ ਨਾਲ ਮਤਲਬ ਸੇਵਾ ਕਰਾਉਣ ਜੀ।
जो कलाकार आज मेले में बुलाए गए, कौन सा कलाकार है, नाम क्या कलाकार?
ਗੁਰਮੀਤ ਪੰਜਾਬੀ ਹੈ ਜੀ, ਪੰਜਾਬ ਦੀ ਮਸ਼ਹੂਰ ਜੋੜੀ ਹੈ ਜੀ। ਵੈਸੇ ਵੀ ਹਰ ਸਾਲ ਕਾਫੀ ਮਸ਼ਹੂਰ ਕਲਾਕਾਰ ਹਰਭਜਨ ਮਾਨ, ਕਲੇਰ ਕੰਠ ਕਾਫੀ ਇੱਥੇ ਆ ਚੁੱਕੇ ਹੈ ਜੀ। ਹਾਂਜੀ, ਠੀਕ ਹੈ। ਤਾਂ
जो नौजवान पीढ़ी है, उनको क्या मैसेज देना चाहते हो आप?
ਨੌਜਵਾਨ ਪੀੜ੍ਹੀ ਨੂੰ ਇਹੋ ਮੈਸੇਜ ਹੈ ਜੀ, ਨਸ਼ੇ ਛੱਡੋ ਤੇ ਗੁਰੂ ਚ ਘਰ ਨਾਲ ਜੁੜੋ ਜੀ। ਕਿ ਜਿਸ ਤਰ੍ਹਾਂ ਇਹ ਬਹੁਤ ਮਸ਼ਹੂਰ ਜਗ੍ਹਾ ਪਿੰਡ ਦੀ, ਇੱਥੋਂ ਹਰ ਇੱਕ ਦੀਆਂ ਸੁੱਖਾਂ ਮਨਜ਼ੂਰ ਹੁੰਦੀਆਂ ਵਾ ਜੀ, ਪੂਰੇ ਹੁੰਦੀਆਂ ਵਾ ਜੀ। ਵੇਖੋ, ਜੇ ਦੂਰਾਂ ਦੂਰਾਂ ਤੋਂ ਸੰਗਤ ਆਉਂਦੀ ਤਾਂ ਸਾਡੇ ਤੇ ਇੱਕ ਘਰ ਦਾ ਪਰਿਵਾਰਕ ਇੱਕ ਦਰਬਾਰ ਹੈ ਜੀ। ਹਾਂਜੀ, ਤੇ ਬਹੁਤ ਐਨ ਆਰ ਆਈ ਵੀਰ ਵੀ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ ਤੇ ਮੈਸੇਜ ਇਹੋ ਜਿਹਾ, ਸਾਡੇ ਨਾਲ ਆਉਣ, ਸੇਵਾ ਕਰਨ, ਆਉਣ ਵਾਲਾ ਜਿਹੜਾ ਸਮਾਂ ਭਵਿੱਖ ਆ ਬੜ- ਵਧੀਆ ਤਰੀਕੇ ਨਾਲ ਇੱਥੇ ਰਵੇ ਜੀ। ਹਾਂਜੀ।